ਲਓ ਜੀ, ਆ ਗਏ ਪਟਿਆਲੇ ਰੋਣੀ ਮੇਲੇ ਤੇ। ਤਾਰਾ ਫੀਡ ਵਾਲੇ ਕਿੱਧਰ ਨੇ? ਆ ਖੜਾ ਹਾਲੈਂਡ ਪਚੱਤਰ।
ਮੇਰਾ ਫੋਨ ਮੇਰਾ ਫੋਨ ਖਰਾਬ ਹੋ ਰਿਹਾ ਬਾਈ, ਆ ਫੋਨ ਵੀ ਮਸਾ ਚੱਕਿਆ ਜਾ ਰਿਹਾ ਹੈ। ਕੋਈ ਨੰਬਰ ਯਾਦ ਨਹੀਂ ਹੈਗਾ ਬਾਈ, ਨਾਲ ਦਾ ਦੇ ਦੇਣਾ ਜਿਹੜਾ ਨਾਲ ਬੰਦਾ ਬੈਠਾ ਉਹਦੇ ਹੁਣ। ਫੋਨ ਫੋਨ ਹੈਂਗ ਹੋਣ ਲੱਗ ਗਿਆ।
ਉਦੋਂ ਅਸੀਂ ਉਹਨਾਂ ਦੀ ਕਿੰਨੀ ਕੁ ਸੇਵਾ ਭਾਵਨਾ ਕਰਦੇ ਹਾਂ। ਜਦੋਂ ਮਾਂ-ਬਾਪ ਸਿਰ ਤੇ ਨਹੀਂ ਰਹਿੰਦੇ, ਉਦੋਂ ਅਸੀਂ ਉਹਨਾਂ ਦੀ ਕਿੰਨੀ ਕੁ ਯਾਦ ਕਰਦੇ ਹਾਂ। ਹਰ ਖੁਸ਼ੀ ਵੇਲੇ ਉਹਨਾਂ ਨੂੰ ਯਾਦ ਕਰਨਾ ਹੈ, ਯਾਰ ਬਾਪੂ ਹੁੰਦਾ ਤੇ ਬੇਬੇ ਹੁੰਦੇ, ਆਹ ਖੁਸ਼ੀਆਂ ਸਾਂਝੀਆਂ ਕਰਨੀਆਂ। ਉਹਨਾਂ ਪ੍ਰਤੀ ਲਿਖੀ ਹੋਈ ਗੱਲ।
ਹੋਰ ਸਿੱਖੀ ਇਹਨਾਂ ਦੀ ਸੇਵਾ ਤੋਂ ਵੱਡੀ ਨਾ ਕੋਈ ਹੋਰ ਫਕੀਰੀ।
ਥੋੜਾ ਥੋੜਾ ਉਹ ਵੀ ਤਾਂ ਊਰਜਾ ਦਊਗੀ ਉਹਨਾਂ ਨੂੰ ਬਾਅਦ ਚ।
ਹੋਰ
ਇਹ ਕੀ ਪੁਰਾਣੇ ਮਾਲ ਕੱਢ ਕੇ ਖੜਾ
ਇਹ ਲਾਏ ਹੋਏ ਨੇ ਵੀ ਆਹ ਚੀਜ਼ ਆ ਐਵੇਂ ਦੀ ਹੈ। ਆਹ ਦੇ ਇੱਧਰ ਦੇ ਕਿੰਨੀ ਮਸ਼ੀਨਰੀ ਲੱਗ ਰਹੀ ਸਾਰੀ। ਆਹ ਦੇ ਐ ਬਣਾਉਂਦੇ ਨੇ YouTube।
ਕੀਤੇ ਪੁੰਨ ਪਾਪ ਦਾ ਉਹ ਮੰਗਦਾ ਰੱਬ ਲੇਖਾ, ਕੀਤੇ ਪੁੰਨ ਪਾਪ ਦਾ।
ਲੈ ਲੈ ਕੇ ਸਾਰੀ ਪਾ ਲਈ YouTube ਤੇ।
ਹਾਂ, ਪਟਿਆਲਾ ਕਿਸਾਨ ਮੇਲਾ ਰੋਣੀ। ਲਓ ਜੀ, ਇੱਥੇ ਮਿਲ ਰਿਹਾ ਬੀਜ ਕਣਕ ਦਾ। ਦੇਖੋ ਫਿਰ ਗੱਡੀਆਂ ਦੇ ਬੀਜ ਲੈਣ ਆਏ ਨੇ ਕਿਸਾਨ। ਅੱਛਾ।
ਲੋ ਜੀ, ਆਹ ਗਰਵਾਜ ਦਾ ਬੇਲਰ ਹੈ। ਦੇਖੋ ਬਾਈ, ਨਵੀਂ ਤਕਨੀਕ ਦਾ ਕਹਿੰਦੇ ਇਹ ਪੂਰਾ ਬੇਲਰ ਵਧੀਆ ਸੋਧਿਆ ਹੋਇਆ। ਇਹਦੇ 'ਚ ਹਾਈਡ੍ਰੋਲਿਕ ਸਿਸਟਮ ਇਹਦੇ ਵਿੱਚੇ ਲੱਗਿਆ ਹੋਇਆ, ਜਾਣੀ ਕਿ tractor ਤੋਂ ਤੇਲ ਲੈਣ ਦੀ ਲੋੜ ਨਹੀਂ, ਇਹਦੇ ਵਿੱਚ ਹੀ ਹੈ ਸਿਸਟਮ ਸਾਰਾ, ਇਲੈਕਟ੍ਰੋਨਿਕ ਹੋਊਗਾ ਸਾਰਾ ਇਹ। ਹੈਂ, ਆਹ ਦੇਖ ਲੈ ਜੜੀ ਬੂਟੀਆਂ। ਹੈਂ, ਲੋ ਜੀ, ਆ ਮੈਸੀ ਵਾਲਿਆਂ ਦਾ ਛੋਟਾ ਜਿਹਾ tractor ਜਿਹੜੇ ਬਾਗਾ ਬੁੱਗਾਂ 'ਚ ਚੱਲਦਾ। ਆ ਦੇਖੋ, ਬੜਾ ਵਧੀਆ ਬਣਾਇਆ ਹੋਇਆ, ਜਮੀ ਛੋਟਾ ਜਿਹਾ। ਦੇਖੋ, ਆ ਲਿਫਟ ਲੁਫਟ ਵਾਲਾ ਸਿਸਟਮ ਇਹਦੇ ਉੱਪਰ ਹੀ ਲੱਗਿਆ ਹੋਇਆ ਮਗਰਾਟਾਂ ਤੇ ਹੀ, ਤੇ ਗੇਅਰ ਨੇ। ਯਾਨੀ ਕਿ ਵਧੀਆ ਤਕਨੀਕ ਦਾ ਬਾਈ ਬਣਾਇਆ ਹੋਇਆ ਮੈਸੀ ਵਾਲਿਆਂ ਨੇ। ਆ ਜੂਵੋ ਮਹਿੰਦਰਾ ਫੋਰ ਬਾਈ ਫੋਰ, ਇਹ ਵੀ ਖਾਸਾ ਹੁਣ ਚਰਚਾ 'ਚ ਆਇਆ ਹੋਇਆ tractor. ਇਹ ਪੰਜ ਸੌ ਪਚਾਸੀ ਇਹ ਖਾਸੀਆਂ ਕਹਿੰਦੇ ਇਹਦੇ 'ਚ ਸਹੂਲਤਾਂ ਆਈ ਪੀ ਟੀ ਓ ਲੱਲਾ ਭੱਬਾ। ਗੇਅਰ ਦੇਖ ਲਓ ਬਾਈ, ਤੇ ਪਲੇਟਫਾਰਮ ਬੜਾ ਵਧੀਆ ਹੈ, ਚੌਦਾਂ ਦੇ ਟਾਇਰ ਨੇ ਇਹਦੇ ਪਰ। ਮਸੀਂ ਤਾਂ ਬੈਠੇ ਹੋਣੇ ਪਹਿਲਾਂ।